ਸਾਡੇ ਨਾਲ ਪੰਜਾਬ ਦੇ ਸਿਹਤ ਮੰਤਰੀ ਬਲਬੀਰ ਸਿੰਘ ਜੀ ਮੇਰੇ ਨਾਲ ਨੇ। ਸਰ, ਅੱਜ ਨਿਯੁਕਤੀ ਪੱਤਰ ਵੰਡੇ ਗਏ ਹੈ, ਕੀ ਕਹਿਣਾ ਚਾਹੋਗੇ ਜੀ?
ਦੇਖੋ, ਅੱਜ ਸੱਤ ਸੌ ਤਰੇਹਠ ਜਿਹੜੇ ਅ, ਨੌਜਵਾਨ ਹੈ, ਉਹਨਾਂ ਨੂੰ ਅ, ਮਤਲਬ ਡਾਕਟਰਾਂ ਨੂੰ, ਨਰਸਸ ਨੂੰ, ਟੀਚਰਸ ਨੂੰ, ਕੋਆਪਰੇਸ਼ਨ ਦੇ ਵਿੱਚ ਡਾਟਾ ਐਂਟਰੀ ਆਪਰੇਟਰ, ਪੈਰਾਮੈਡਿਕਸ, ਸਾਡੀ ਜਿਹੜੀਆਂ ਆਸ਼ਾ ਵਰਕਰਸ ਹੈ, ਏਐਨਐਮ ਹੈ, ਜਿਹੜੀਆਂ ਠੇਕੇ ਤੇ ਲੱਗੀਆਂ ਹੋਈਆਂ ਸੀ, ਉਹਨਾਂ ਨੂੰ ਨਿਯੁਕਤੀ ਪੱਤਰ ਮਿਲੇ ਆ। ਇੱਕ ਖੁਸ਼ੀ ਦੀ ਲਹਿਰ ਹੈ ਲੋਕਾਂ ਦੇ ਵਿੱਚ, ਪੰਜਾਬ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਸੱਤ ਸੌ ਤਰੇਹਠ ਬਹੁਤ ਵੱਡਾ ਨੰਬਰ ਹੁੰਦਾ, ਆਉਣ ਵਾਲੇ ਦਿਨਾਂ 'ਚ ਹੋਰ ਵੀ ਦਿਆਂਗੇ। ਤੋ ਇਸ ਕਰਕੇ ਮੈਂ ਸਾਰਿਆਂ ਨੂੰ ਵਧਾਈ ਦਿੰਦਾ, ਉਹਨਾਂ ਨੂੰ ਜਿਹਨਾਂ ਨੂੰ ਨੌਕਰੀ ਮਿਲੀ ਆ, ਉਹਨਾਂ ਨੂੰ, ਉਹਨਾਂ ਦੇ ਪਰਿਵਾਰਾਂ ਨੂੰ, ਔਰ ਬਾਕੀਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਵੀ ਇਹ ਵਾਲਾ ਰਸਤਾ, ਜਿਵੇਂ ਜਿਹੜੀ ਆਸ਼ਾ ਵਰਕਰ ਹੈ, ਉਹ ਪਿੰਡ ਦੇ ਵਿੱਚ ਕ- ਕੰਮ ਕਰਦੀ ਹੈ ਵਿਚਾਰੀ, ਉਹਨੇ ਪਹਿਲਾਂ ਉਹਨੇ ਆਪਣਾ ਏਐਨਐਮ ਦਾ ਕੋਰਸ ਕੀਤਾ, ਫਿਰ ਟੈਸਟ ਪਾਸ ਕੀਤਾ। ਇਹ ਬਹੁਤ ਵਧੀਆ ਰਸਤਾ ਹੈ। ਏਐਨਐਮ ਤੋਂ ਬਾਅਦ ਉਹਨੂੰ ਸਟਾਫ ਨਰਸ ਬਣਾਵਾਂਗੇ, ਫਿਰ ਉਹਨੂੰ ਉਹਨੂੰ ਨਰਸਿੰਗ ਕਾਲਜ ਦੇ ਵਿੱਚ ਟੀਚਰ ਬਣਾਵਾਂਗੇ। ਸੋ ਬੜੀਆਂ ਓਪਰਚੁਨਿਟੀਜ਼ ਹੈਗੀਆਂ ਤੁਹਾਨੂੰ। ਜਿਹੜਾ ਬੰਦਾ ਮਿਹਨਤ ਕਰਦਾ, ਉਹਦੇ ਵਾਸਤੇ ਜਿਹੜੇ ਹੁੰਦੇ ਆ ਨਾ ਜੀ, ਕਹਿੰਦੇ ਹੁੰਦੇ ਆ "ਉਦਮ ਅੱਗੇ ਲਕਸ਼ਮੀ", ਠੀਕ ਹੈ ਜੀ, ਤੇ ਦਲਿੱਦਰ ਅੱਗੇ ਪੌਣ। ਸੋ ਉਦਮ ਵਾਲਾ ਰਸਤਾ, ਮਿਹਨਤ ਵਾਲਾ ਰਸਤਾ ਚੁਣੋ। ਜਿਹੜੇ ਠੇਕੇ ਤੇ ਵੀ ਆ, ਧਰਨੇ ਮਾਰਨ ਨਾਲ ਨਹੀਂ ਹੋਣਾ ਕੁਝ ਵੀ। ਜਾਂ ਇਹ ਕੁੜੀਆਂ ਨੂੰ ਇਹ ਰੋਲ ਮਾਡਲ ਹੈ ਉਹਨਾਂ ਵਾਸਤੇ ਜੀ।
ਸਰ, ਪੰਜਾਬ ਦੀ ਗੱਲ ਕੀਤੀ ਜਾਏ, ਨਸ਼ੇ ਦੇ ਉੱਪਰ ਕੀ ਕਹਿਣਾ ਚਾਹੋਗੇ ਜੀ? ਲਗਾਤਾਰ ਮੁਹਿੰਮਾਂ ਚੱਲ ਰਹੀਆਂ ਪੰਜਾਬ ਸਰਕਾਰ ਵੱਲੋਂ ਜੀ।
ਦੇਖੋ, ਜਿਹੜਾ ਨਸ਼ਾ ਹੈਗਾ ਨਾ ਜੀ, ਇਹ ਪਿਛਲੀਆਂ ਅ, ਜਿਹੜੀਆਂ ਤੁਹਾਡੀਆਂ ਪੰਜ ਛੇ ਸਰਕਾਰਾਂ ਸੀਗੀਆਂ, ਜਿਹੜੀਆਂ ਤਿੰਨ ਤਿੰਨ ਪਾਰਟੀਆਂ ਦੀਆਂ, ਉਹਨਾਂ ਨੇ ਪੰਜਾਬ ਦੇ ਵਿੱਚ ਇੱਕ ਪੋਲੀਟੀਕਲ ਜਿਹੜੇ ਸੀਗੇ ਰਾਜਨੀਤਿਕ ਔਰ ਪੋਲੀਟੀਸ਼ੀਅਨ ਪੋਲੀਟੀਸ਼ੀਅਨ ਪੁਲਿਸ ਔਰ ਕ੍ਰਿਮੀਨਲਸ, ਇੱਕ ਨੈਕਸਸ ਸੀਗਾ, ਉਹਨੂੰ ਸਮੈਸ਼ ਕਰਤਾ। ਹੁਣ ਕੋਈ ਪੋਲੀਟੀਸ਼ੀਅਨ ਇਨਵੋਲਵ ਨਹੀਂ ਹੈ। ਜਿਹੜਾ ਬਾਕੀ ਦਾ ਛੋਟਾ ਮੋਟਾ ਨੈਕਸਸ ਆ, ਉਹਨੂੰ ਖਤਮ ਕਰ ਦਾਂਗੇ। ਜਿਹੜੇ ਨਸ਼ਾ ਕਰਨ ਵਾਲੇ ਆ, ਜਿਹੜੇ ਨਸ਼ੇੜੀ ਆ, ਉਹ ਮਰੀਜ਼ ਆ, ਉਹਨਾਂ ਨਾਲ ਸਾਨੂੰ ਹਮਦਰਦੀ ਹੈ। ਉਹਨਾਂ ਦਾ ਇਲਾਜ ਕਰਾਂਗੇ, ਸਕਿੱਲ ਡਿਵੈਲਪਮੈਂਟ ਕਰਾਂਗੇ, ਉਹਨਾਂ ਨੂੰ ਕੋਈ ਕੰਮ ਦੇਵਾਂਗੇ, ਰੀਹੈਬਿਲਿਟੇਸ਼ਨ ਕਰਾਂਗੇ। ਜਿਹੜੇ ਨਸ਼ਾ ਵੇਚਣ ਵਾਲੇ ਆ, ਉਹਨਾਂ ਉਹ ਉਹਨਾਂ ਦੇ ਪਿੱਛੇ ਪੁਲਿਸ ਜਾਏਗੀ, ਜੇਲ੍ਹ ਜਾਣਗੇ ਔਰ ਉਹਨਾਂ ਨੂੰ ਜਿਹੜਾ ਹੈਗਾ ਜੇਲ੍ਹਾਂ ਵਿੱਚ ਸੁੱਟਾਂਗੇ ਔਰ ਉਹਨਾਂ ਦੀਆਂ ਪ੍ਰਾਪਰਟੀ ਸੀਜ਼ ਕਰਾਂਗੇ।
ਸਰ, ਅਗਰ ਸ- ਉਸ ਦੀ ਗੱਲ ਕੀਤੀ ਜਾਏ, ਮੋਬਾਈਲ ਜਿਹੜੀ ਤੁਸੀਂ ਦੱਸ ਰਹੇ ਸੀ ਕਿ ਸਰਵਿਸ ਦੇਈ ਜਾਏਗੀ, ਮੋਬਾਈਲ ਮੈਡੀਕਲ ਸਰਵਿਸ, ਉਹਦੇ ਬਾਰੇ ਥੋੜਾ ਦੱਸੋਗੇ, ਉਹ ਹੈ ਕੀ ਚੀਜ਼ ਜਿਹੜੇ ਪੰਜਾਬ ਦੇ ਲੋਕਾਂ
ਉਹਦੇ 'ਚ ਨਾ, ਅਹ, ਜਿਸ ਤਰ੍ਹਾਂ ਅਸੀਂ ਮੁਹੱਲਾ ਕਲੀਨਿਕ ਖੋਲ੍ਹਦੇ ਹਾਂ, ਇੱਕ ਪਿੰਡ 'ਚ, ਇੱਕ ਮੁਹੱਲੇ 'ਚ ਖੋਲ੍ਹਦੇ ਹਾਂ, ਉਹਦੇ 'ਚ ਇੱਕ ਮੁਹੱਲਾ ਕਲੀਨਿਕ, ਉਹਦੀ ਕੀਮਤ ਸਾਨੂੰ ਕਾਸਟ ਉਨੀ ਕੁ ਪੈਂਦੀ ਹੈ ਜਿੰਨਾ ਮੁਹੱਲਾ ਕਲੀਨਿਕ ਬਣਾਉਣ ਦੀ ਪੈਂਦੀ ਹੈ। ਉਹਦੇ 'ਚ ਸੇਮ ਸਟਾਫ ਹੈ, ਡਾਕਟਰ ਹੈ, ਉਹਦੇ 'ਚ ਟੈਸਟ ਉਹਦੇ ਵਿੱਚ ਹੀ ਹੋ ਜਾਂਦੇ ਆ। ਮਤਲਬ ਇੱਕ ਉਹਦੇ 'ਚ ਲੈਬੋਰਟਰੀ ਟੈਕਨੀਸ਼ੀਅਨ ਹੈ, ਇੱਕ ਫਾਰਮਾਸਿਸਟ ਹੈ, ਇੱਕ ਕਮਿਊਨਿਟੀ ਜਿਹੜਾ ਸੋਸ਼ਲ ਡਿਵੈਲਪਮੈਂਟ ਆਫੀਸਰ ਹੈ ਔਰ ਇੱਕ ਡਰਾਈਵਰ ਹੈ। ਪੰਜ ਬੰਦੇ ਆ ਉਹਦੇ 'ਚ। ਉਹ ਜਿਹੜੀ ਮੋਬਾਈਲ ਜਿਹੜਾ ਮੁਹੱਲਾ ਕਲੀਨਿਕ ਹੈ, it can go to ਰੋਜ਼ ਦੋ ਪਿੰਡ ਤਾਂ ਆਰਾਮ ਨਾਲ ਕਵਰ ਕਰਦੇ ਆ, ਤਿੰਨ ਵੀ ਕਰ ਸਕਦੇ ਆ। ਤੇ ਉਹਨਾਂ ਨੇ ਹਰ ਪਿੰਡ ਇੱਕ ਫਿਕਸ ਡੇ ਤੇ ਸੋਮਵਾਰ ਨੂੰ ਸਵੇਰੇ ਨੌਂ ਵਜੇ ਆਣਗੇ, ਦੂਜੇ ਪਿੰਡ ਦੇ ਵਿੱਚ ਇੱਕ ਵਜੇ ਆਣਗੇ, ਉਹਦਾ ਟਾਈਮ ਫਿਕਸ ਹੋਏਗਾ, ਉਹਨਾਂ ਨੂੰ ਸਾਰਿਆਂ ਨੂੰ ਦਵਾਈ ਮਿਲੇਗੀ ਉੱਥੇ। ਸੋ ਦਸ ਬਾਰਾਂ ਪਿੰਡ ਕਵਰ ਕਰੇਗਾ ਇੱਕ ਮੁਹੱਲਾ ਕਲੀਨਿਕ, ਰਾਦਰ then ਕਿ ਬਾਰਾਂ ਪਿੰਡਾਂ ਦੇ ਲੋਕ ਇੱਕ ਜਗ੍ਹਾ ਤੇ ਜਾਣ, ਇੱਕ ਮੁਹੱਲਾ ਕਲੀਨਿਕ ਬਾਰਾਂ ਪਿੰਡਾਂ 'ਚ ਆਏਗਾ। ਇਹ ਉਹਦਾ ਐਡਵਾਂਟੇਜ ਹੋਏਗਾ, ਉਹਦੀ ਰੀਚ ਵਧੇਗੀ, ਉਹਦੇ ਨਾਲ ਲੋਕਾਂ ਨੂੰ ਬੈਨੀਫਿਟ ਉਹਦਾ ਹੋਏਗਾ। ਉੱਥੇ ਮੌਕੇ ਤੇ ਟੈਸਟ ਹੋ ਕੇ ਮੌਕੇ ਤੇ ਦਵਾਈ ਮਿਲ ਜੇਗੀ। ਇਹਦੇ ਨਾਲ ਬਲੱਡ ਪ੍ਰੈਸ਼ਰ, ਸ਼ੂਗਰ ਦਾ ਇਲਾਜ ਹੋਗਾ, ਲੋਕਾਂ ਦੇ ਗੁਰਦੇ ਫੇਲ ਹੋਣੇ ਬੰਦ ਹੋ ਜਾਣਗੇ।
ਜਿਹੜੇ ਸਰ ਨਸ਼ਾ ਕਰਨ ਵਾਲੇ ਆ ਤੇ ਨਸ਼ਾ ਵੇਚਣ ਵਾਲੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜੀ?
ਜਿਹੜੇ ਨਸ਼ਾ ਮੈਂ ਜਿਹੜੇ ਤਾਂ ਨਸ਼ਾ ਕਰਨ ਵਾਲੇ, ਉਹਨਾਂ ਨੂੰ ਕਹਿੰਦਾ ਹਸਪਤਾਲਾਂ 'ਚ ਆ ਜਾਓ, ਡੀ ਐਡਿਕਸ਼ਨ ਸੈਂਟਰ 'ਚ ਆ ਜਾਓ, ਨਸ਼ਾ ਛੁਡਾ ਕੇ, ਕੰਮ ਸਿਖਾ ਕੇ ਸਾਨੂੰ ਨਸ਼ੇੜੀ ਬੱਚਾ ਦੇ ਦਿਓ। ਤੰਦਰੁਸਤ ਬੱਚਾ ਜਿਹਨੇ ਕੋਈ ਕੰਮ ਸਿੱਖ ਲਿਆ, ਕੰਮ ਸ਼ੁਰੂ ਕਰਨ ਲਈ ਤਿਆਰ ਹੈ, ਉਹ ਤੁਹਾਨੂੰ ਅਸੀਂ ਦੇ ਦਾਂਗੇ। ਜਿਹੜੇ ਨਸ਼ਾ ਵੇਚਣ ਵਾਲੇ ਆ, ਉਹਨਾਂ ਨੂੰ ਮੈਂ ਕਹਿ ਚੁੱਕਿਆ ਵੀ ਜਾਂ ਤਾਂ ਪੰਜਾਬ ਛੱਡ ਦਿਓ ਜਾਂ ਇਹ ਧੰਦਾ ਛੱਡ ਦਿਓ, ਔਰ ਪੰਜਾਬ ਛੱਡ ਕੇ ਭੱਜ ਰਹੇ ਆ ਜਾਂ ਧੰਦਾ ਛੱਡ ਰਹੇ ਆ, ਤੇ ਅਦਰਵਾਈਜ਼ ਤੁਸੀਂ ਜੇਲ੍ਹ ਜਾਓਗੇ, ਮਤਲਬ ਥਾਣੇ 'ਚ ਕੁੱਟ ਖਾਓਗੇ, ਜੇਲ੍ਹ ਜਾਓਗੇ, ਸਿਵਿਆਂ 'ਚ ਜਾਓਗੇ, ਇਹੀ ਰਸਤਾ ਉਹਨਾਂ ਵਾਸਤੇ। ਲੇਕਿਨ ਜਿਹੜੇ ਨਸ਼ਾ ਕਰਨ ਵਾਲੇ ਆ, ਉਹਨਾਂ ਦਾ ਫਿਊਚਰ ਬਹੁਤ ਬ੍ਰਾਈਟ ਆ, ਉਹ ਕੰਮ ਸਿੱਖਣਗੇ ਔਰ ਕੰਮ ਕਰਨਗੇ।